ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਪੰਜ ਨਗ ਸਾਂਝੇ ਕਰਨੇ ਆ। ਇੱਕ ਤਾਂ ਤੁਹਾਨੂੰ ਦਿਖਾ ਦਿਆਂਗੇ ਕੱਟੀ ਤੇ ਇੱਕ ਤੁਹਾਨੂੰ jersey ਨਾਲ ਮਹਾਂਦਰਾ ਖਾਂਦੀ, ਠੀਕ ਆ, ਇਹ ਬੈਟ ਦਿਖਾ ਦਿਆਂਗੇ, ਤੇ ਇੱਕ ਜਿਹਨੂੰ ਆਮ ਭਰਾ ਕਹਿੰਦੇ ਬਰੂਟ ਦੀ ਆ, ਉਹੀ ਚਿੱਟੀ ਤੁਹਾਨੂੰ ਵੱਛੀ ਦਿਖਾ ਦਿਆਂਗੇ, ਤੇ ਦੋ ਤੁਹਾਨੂੰ ਇਹਦੇ ਚਿੱਟੇ ਦੇ ਕਾਲੇ ਡੱਬੇ ਪ੍ਰਿੰਟ ਦੇ ਵਿੱਚ, ਠੀਕ ਆ। ਟੋਟਲ 4 ਵੱਛੀਆਂ ਤੇ ਇੱਕ ਕੱਟੀ, ਤੇ ਜਿਹੜੀਆਂ ਵੱਛੀਆਂ ਇਹ ਸਾਰੀਆਂ ਖੀਰੀਆਂ ਮਿਲਣਗੀਆਂ। ਬਾਕੀ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਕੋਲ ਆ ਕੇ ਉਹ ਤਸੱਲੀ ਕਿਸੇ ਵੀ ਢੰਗ ਦੀ ਕਰ ਸਕਦਾ, ਠੀਕ ਆ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ, ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਤੁਸੀਂ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਕਮਲਪ੍ਰੀਤ ਵੀਰੇ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ ਬਾਈ ਜੀ।
ਠੀਕ ਆ ਜੀ, ਤੇ ਮੋਬਾਈਲ ਨੰਬਰ ਆਪਣਾ?
ਹਾਂਜੀ, 81462 ਬਾਈ, 85480 ਬਾਈ ਜੀ।
ਠੀਕ ਹੈ, ਟੋਟਲ 5 ਜਿਹੜੇ 4 ਵੱਛੀਆਂ ਆਪਣੇ ਕੋਲ ਨਾ, ਤੇ ਇਹ ਚਾਰੇ ਵੱਛੀਆਂ ਖੀਰੀਆਂ?
ਹਾਂਜੀ ਬਾਈ ਜੀ। ਖੀਰੀਆਂ ਬਾਈ ਜੀ, ਖੀਰੀਆਂ।
ਤੇ ਥਣ ਚਾਰ ਚਾਰ ਹੀ ਹੋਣਗੇ?
ਚਾਰ ਥਾਣੀ ਆ ਬਾਈ। ਇੱਕ ਹਨਾ ਵੱਛੀ ਦੇ ਨਾ ਬੱਚੀ ਆ ਮਾੜੀ ਜੀ ਜਮੀ, ਉਦੋਂ ਮਾਮੂਲੀ ਜੀ ਆ।
ਬਾਕੀ ਚਾਰ ਉਹ ਦਿਖਾ ਦਿਆਂ, ਉਹ ਦਿਖਾ ਦਿਆਂਗੇ ਕਿੰਨੀ ਕੋਈ।
ਹਾਂ, ਬਾਕੀ ਚਾਰ ਚਾਰ ਹੀ। ਹਾਂ, ਦਾਗ ਜਈ ਆ ਬਾਈ।
ਕੱਟੀ ਤੋਂ ਸਟਾਰਟ ਕਰ ਲਈ ਇੱਧਰ ਆਪਾਂ।
ਹਾਂਜੀ ਬਾਈ ਜੀ, ਇੱਕ ਕੱਟੀ ਬਾਈ।
ਹਾਂ, ਇਹ ਕਿੰਨੀ ਕੁ ਉਮਰ ਦੀ ਹੈ ਬਾਈ ਕਮਲ?
ਇਹ ਕੱਟੀ 12 ਮਹੀਨੇ ਦੀ ਆ ਬਾਈ, 1 ਸਾਲ ਦੀ ਕੱਟੀ ਆ।
1 ਸਾਲ ਦੀ ਆ।
ਹਾਂ,
ਲੈ ਇਧਰ ਨੂੰ ਇੱਕ ਝੋਲੀ ਦਿਖਾ ਦਈਏ, ਫਿਰ ਨਾਲ ਆਪਾਂ ਤੋਰ ਕੇ ਦਿਖਾ ਦਿਆਂਗੇ।
ਥਣ ਥੁਣ ਤਾਂ ਕਰਮ ਵਾਲੀ ਦਾ ਬਾਹਲਾ ਨਜਾਇਜ਼ ਹੀ ਚੰਗਾ ਲੱਗਿਆ ਵਾ। ਲੈ
ਹਨਾ, ਥਣ ਬਹੁਤ ਸੋਹਣੇ ਗੈਪ 'ਚ ਲੱਗੇ ਪਏ ਹੈਗੇ।
ਬਾਹਲਾ ਕਰਮ ਵਾਲੀ ਦਾ ਥਣ ਥੁਣ ਦਾ ਬਹੁਤ ਚੰਗਾ। ਹਾਂ, ਇਹਦੀ ਮਾਂ ਦਾ ਰਿਕਾਰਡ ਵੀ ਬਾਈ ਬਹੁਤ ਚੰਗਾ ਸੀਗਾ। ਸੋ 15-16 ਕਿਲੋ ਵਾਲੀ ਮੈਂ, ਹਾਂ ਵਧੀਆ ਮੈਂ ਦੀ ਕੱਟੀ ਆ ਬਾਈ ਜੀ।
ਠੀਕ ਆ, ਵਧੀਆ ਮੱਝ ਦੀ ਕੱਟੀ ਆ। ਠੀਕ ਆ, ਲੈ ਤੋਰ ਦੇ ਬਾਈ।
ਹਾਂਜੀ,
1 ਸਾਲ ਦੀ ਉਮਰ ਆ ਕੱਟੀ ਦੀ, ਤੇ ਥਣ ਸੋਹਣੇ ਗੈਪ 'ਚ ਮਿੱਤਰ ਪਿਆਰੋ ਚਾਰ ਲੱਗੇ ਪਏ ਹੈਗੇ, ਤੇ ਵੱਖਰੀ ਫੋਟ ਛਾਣੀ ਕੋਈ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ ਤੁਸੀਂ। ਤੇ ਇੱਥੋਂ ਦੇਖੋ ਕੱਟੀ ਚਾਲ ਚੂਲ।
ਪੁੜਾ ਪੜਾ ਬਾਈ ਬਹੁਤ ਚੰਗਾ ਕੱਟੀ ਦਾ।
ਹਾਂ, ਬਸ ਥੋੜ੍ਹਾ ਜਿਹਾ ਥਾਂ ਜ਼ਰੂਰ ਸਾਡੇ ਕੋਲ ਤੰਗ ਹੈਗਾ, ਤੇ ਥੋੜ੍ਹੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਆ ਕਰੋ।
ਹਾਂ ਹਾਂ,
ਤੇ ਬਾਕੀ ਜਿੰਨੀ ਕੁ ਕੋਸ਼ਿਸ਼ ਹੁੰਦੀ 400 ਤੁਹਾਨੂੰ ਪਸ਼ੂ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕੁਛ ਕੋਈ ਪਾਸਾ ਰਹਿ ਨਾ ਜਾਵੇ, ਠੀਕ ਆ। ਠੀਕ ਹੈ। ਤੇ ਕਮਲ ਵੀਰੇ, ਇਹ ਇੱਕ ਨੰਬਰ ਕੱਟੀ ਦੀ ਇਹ ਆਪਾਂ ਰੇਟ ਕੀ ਕਰਾਂਗੇ ਇਹਦਾ ਆਪਾਂ ਲੈਣ ਦੇਣ ਚ ਕਰੀ
ਇਹ ਬਾਈ ਮੁੱਲ ਕਿੰਨਾ ਮਰਜੀ 18,000 ਦਾ ਬੱਚਾ ਦੇ ਦਾਂਗੇ ਬਾਈ ਜੀ ਆਪਾਂ।
18 ਦਾ ਵਿੱਚੋਂ ਮਾਨ 18 ਚ ਮਾਨਤਨ ਹੋ ਜਾਊਗਾ, ਠੀਕ ਹੈ।
ਹਾਂਜੀ, ਵਿੱਚੋਂ ਮਾਨਤਾਨ ਕਰ ਦਾਂਗੇ ਬਾਈ। ਹਾਂ ਹਾਂਜੀ ਹਾਂਜੀ ਬਾਈ ਜੀ।
ਨਹੀਂ ਆਮ ਤੌਰ ਤੇ 22 23 ਦਾ ਰੂਟੀਨ ਚੱਲਿਆ ਵਾਗਾ, ਜਾਇਜ਼ ਜਾਂ ਮੁੱਲ ਕਰਿਆ।
ਹਾਂ, ਰੂਟੀਨ ਹੀ ਚੱਲੀ ਜਾਂਦਾ ਬਾਈ ਜੀ।
ਬਾਕੀ ਇਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਹੋਰ ਮਾਨਤਨ ਹੋ ਜਾਊਗਾ।
ਹਾਂ, ਮਾਨਤਾਨ ਕਰ ਦਾਂਗੇ ਬਾਈ ਜੀ।
ਹਾਂ, ਕੋਈ ਇਹ ਵੀ 18 18 ਹੀ ਲੈਣਾ ਹੈਗਾ।
ਹਾਂਜੀ ਹਾਂ,
ਠੀਕ ਹੈ ਵੀਰੇ। ਤੇ ਕਮਲ 2 ਨੰਬਰ ਤੇ ਆਪਾਂ ਨੂੰ jersey ਨਾਲ ਮੇਲ ਜਾ ਆ ਗਈ ਨਾ, ਤੇ ਇਹ ਕਿੰਨੀ ਕੁ ਉਮਰ ਦੀ ਆ?
jersey ਬਾਈ ਜੀ। ਹਾਂਜੀ ਹਾਂਜੀ ਬਾਈ। ਇਹ 10 ਮਹੀਨੇ ਦੀ ਵੱਛੀ ਆ ਬਾਈ ਜੀ।
ਠੀਕ ਹੈ ਜੀ। ਲੈ ਫੇਸ ਕੁਆਲਿਟੀ ਕਰਾ ਦਈਏ ਚੈੱਕ ਆਪਾਂ, ਲੈ ਕੰਨ ਲੈ ਖੋਲ ਹੀ ਲੈ ਤੋਰ ਕੇ ਦਿਖਾ ਦਈਏ ਆਪਾਂ।
ਹਾਂ, ਮੂੰਹੋਂ ਖੀਰੀ ਆ ਬਹੁਤ। ਹਾਂ, ਬਹੁਤ ਚੰਗੀ ਆ ਬੱਚੀ। ਹਾਂ ਹਾਂ, ਥਣ ਇਹਦੀ ਵੀ ਚਾਰ ਹੀ ਆ ਬਾਈ ਕਰਮ ਵਾਲੀ ਦੇ।
ਤੇ ਥਣ ਚਾਰ ਨੇ,
ਹਾਂ, ਅੰਦਰ ਪੂਰਾ ਗੁਲਾਬੀ ਥਣ ਲੱਗਿਆ, ਬਹੁਤ ਚੰਗਾ।
ਠੀਕ ਹੈ।
ਹਾਂ
ਥਣ ਚਾਰ ਨੇ ਵੱਛੀ ਦੇ, ਲਗਭਗ 10-11 ਮਹੀਨੇ ਦਾ ਬੱਚਾ ਹੈਗਾ।
ਹਾਂਜੀ ਬਾਈ।
ਇੱਥੋਂ ਫੇਸ ਕੁਆਲਿਟੀ ਦੇ ਟੋਆ ਟਾ ਨਾ ਮੱਥੇ ਦਾ ਚੈੱਕ ਕਰ ਸਕਦੇ।
ਹਾਂ ਹਾਂ, ਪੂਰੀ ਕੁਆਲਿਟੀ ਵਾਲਾ ਬੱਚਾ ਬਾਈ।
ਹਾਂ, ਵਧੀਆ ਕੁਆਲਿਟੀ ਚ ਆ ਗਿਆ।
ਹਾਂ ਹਾਂਜੀ ਹਾਂ
ਬਾਕੀ ਸਰੀਰ ਦੀ ਬਣਤਰ ਵੀ ਸੋਹਣੀ ਆ, ਰਾਜੀ ਰੂਜੀ ਆ ਗਈ ਕੋਈ।
ਹਾਂ, ਕੋਈ ਬੰਦਾ ਇਹ ਨਹੀਂ ਕਹਿੰਦਾ ਵੀ ਕ੍ਰਾਸ ਆਗਾ, ਵਧੀਆ ਕੁਆਲਿਟੀ ਵਾਲਾ ਬੱਚਾ ਬਾਈ ਲੈ।
ਹਾਂ ਹਾਂ ਹਾਂ, ਠੀਕ ਹੈ ਜੀ।
ਹਾਂ, ਕੋਈ ਵਿੱਚ ਤਾਂ ਕ੍ਰਾਸ ਨੂੰ ਵੀ jersey ਬਣਾ ਦਿੰਦੇ ਆ ਬੰਦੇ।
ਤੇ ਲਾਲ ਰੰਗ ਲਾਲ ਦੇਖ ਲੈਂਦੇ ਹੈਗੇ। ਹਾਂ, ਇਹ ਤਾਂ ਖੈਰ ਵਧੀਆ jersey ਨਾਲ ਮੇਲ ਖਾਂਦੀ ਹੈ ਵੱਛੀ, ਕਿੱਦਾਂ ਨਹੀਂ ਹੈ।
ਹਾਂਜੀ ਹਾਂ ਬਾਈ। ਹਾਂਜੀ ਹਾਂਜੀ ਬਾਈ। ਹਾਂ
ਤੇ ਇੱਥੋਂ ਕੰਨ ਕੁੰਨ ਤੇ ਅੱਖਾਂ ਅੱਖਾਂ ਫੇਸ ਕੁਆਲਿਟੀ ਵੱਛੀ ਸਾਰੇ ਸਿੱਧੀ ਬਾਤ ਦਿਖਾ ਦੇ, ਠੀਕ ਆ।
ਹਾਂ,
ਤੇ ਥਾਣ ਤੁਹਾਨੂੰ ਮੈਂ ਦੁਬਾਰਾ ਇੱਕ ਵਾਰੀ ਫੇਰ ਨੇੜੇ ਹੋ ਕੇ ਦਿਖਾ ਦਿੰਦਾ, ਥੋੜ੍ਹਾ ਜਿਹਾ ਘੱਟ ਦਿਸਿਆ ਪਹਿਲਾਂ, ਇੱਥੋਂ ਨਿਗਾਹ ਮਾਰ ਲਓ, ਠੀਕ ਹੈ ਜੀ। ਚਾਰ ਥਣ ਨੇਗੇ, ਠੀਕ ਆ ਬਾਈ।
ਹਾਂ,
ਤੇ ਕਮਲ ਬਾਈ, ਇਹ ਵੱਛੀ ਦਾ ਬਾਰੇ ਕੀ ਰੇਟ ਕਰਨਾਗਾ?
ਇਹ ਵੀ 18,000 ਦਾ ਬੱਚਾ ਦੇ ਦਾਂਗੇ ਬਾਈ ਜੀ।
18।
ਹਾਂਜੀ, ਵਿੱਚੋਂ 1000 ਛੋੜ ਕਰਦੇ, 17,000 ਦਾ ਬੱਚਾ ਜੱਸ ਨੂੰ ਦੇ ਦਾਂਗੇ ਬਾਈ ਜੀ।
ਠੀਕ ਹੈ, 17,000 ਤੁਹਾਨੂੰ ਆਹ ਵੱਛੀ ਮਿਲ ਜੂ jersey ਨਸਲ ਦੀ।
ਹਾਂਜੀ ਬਾਈ। ਹਾਂਜੀ,
ਲੈ ਕੱਦ ਕਾਠ ਤੇ ਵੇਲ ਲੰਬਾਈ ਵਧੀਆ ਵੱਛੀ ਦੀ। ਤੇ 17 ਹੀ ਫਿਰ ਕੱਟੀ ਦਾ ਕਰ ਦਿੰਦੇ ਆਪਾਂ,
17 ਦੀ ਕੱਟੀ ਦੇ ਦਾਂਗੇ ਬਾਈ ਜੀ।
17 ਦੀ ਕੱਟੀ ਕਰਦੇ, 17 34 ਕਰ ਦੇਣਾ ਦੋਨਾਂ ਵਾਸਤੇ, ਠੀਕ ਆ।
ਹਾਂ ਹਾਂਜੀ, 34 ਦਾ ਜੋੜਾ ਦੇ ਦਾਂਗੇ ਬਾਈ।
ਹਾਂ, ਤੇ ਹੁਣ ਆ ਗਈ ਤੇਰੀ ਬਰੂਟ ਦੀ।
ਹਾਂਜੀ ਬਰੂਰ ਜੀ ਬਾਈ ਜੀ।
ਤੇ ਇਹ ਕਿੰਨੀ ਉਮਰ ਦੀ ਆ?
ਇਹ ਬਾਈ 14 ਮਹੀਨੇ ਦੀ ਵੱਛੀ ਆ ਵੀਰੇ, ਮੂੰਹੋਂ ਇਹ ਵੀ ਖੀਰੀ ਆ।
ਠੀਕ ਆ, ਠੀਕ ਆ,
ਹਾਂਜੀ ਬਾਈ, ਥਣ ਇਹਦੇ ਵੀ 4 ਹੀ ਆ ਬਾਈ।
ਠੀਕ ਆ। ਮਿੱਤਰ ਪਿਆਰੋ, ਕਹਿੰਦੇ ਬਰੂਟ ਸਮਝ ਨਾ ਲਿਓ, ਸਾਨੂੰ ਨਹੀਂ ਪਤਾ ਕਿਹੜੇ ਇਸ ਚੌੜ ਕਰਦੇ, ਸਾਨੂੰ ਕਹੇ ਤਾਂ ਇੱਕ ਭਾਈ ਵੀ ਆਹ ਦੁੱਧ ਵੀ ਕਹਿੰਦੇ ਆ।
ਕੁਆਲਿਟੀ ਦੇ ਬੱਚੇ ਦੀ। ਹਾਂ, ਪਰ ਕੁਆਲਿਟੀ ਜਿੰਨੀ ਹੈਗੀ ਚੰਗੀ ਆ ਬਾਈ ਹੈ, ਪਰ ਆਪਾਂ ਅਗਲੇ ਨੂੰ ਕਹਿੰਦੇ ਨਹੀਂ, ਕਹਿਣ ਨੂੰ ਤਾਂ ਆਪਾਂ ਵੀ ਕਹਿ ਸਕਦੇ ਆ ਵੀ ਇਹ ਬਰੂਡ ਦੀ ਆ ਜਾਂ ਹਨਾ, ਪਰ ਨਹੀਂ, ਆਪਾਂ ਕਹਿਣਾ ਨਹੀਂਗਾ, ਅਗਲਾ ਦੀ ਸਮਝ ਨਾ ਲਵੇ।
ਹਾਂ, ਕੁਆਲਿਟੀ ਚੰਗੀ ਆ ਬੱਚੀ ਦੀ। ਹਾਂ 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 ਹਾਂ। ਲੈ ਥਣ ਦੇਖੋ, ਚਾਰ ਥਣ ਸੋਹਣੇ ਗੈਪ 'ਚ ਲੱਗੇ ਵੇ, ਝੋਲੀ ਵੀ ਚੰਗੀ ਕਰਮ ਵਾਲੀ ਦੀ, ਤੇ ਬਾਕੀ ਲੰਬੀ ਲੰਬੀ ਬਹੁਤ ਆ ਨਾ।
ਹਾਂਜੀ ਬਾਈ, ਕੁਆਲਿਟੀ ਬਾਈ ਦੇਖ, ਮੂੰਹ ਦੇ ਬਾਈ।
ਹਾਂ, ਤਾਂ ਇੱਥੋਂ ਕੁਆਲਿਟੀ ਚੱਕ ਲਾ ਬੋਦੀ ਬਾਦੀ ਵੱਛੀ ਦੀ, ਤੇ ਕੰਨਾਂ ਦਾ ਜਿਹੜਾ ਹਨਾ ਸਾਈਜ਼ ਹੈਗਾ, ਤੇ ਲੰਬਾਈ ਵੀ ਚੰਗੀ ਆ।
ਹਾਂਜੀ ਬਾਈ।
ਆ ਗਈ ਚਿੱਟੇ ਪ੍ਰਿੰਟ, ਥੋੜਾ ਮਾਮੂਲੀ ਜਿਹਾ ਭਾਵੇਂ ਮੰਨ ਲਈਏ ਵੀ ਵਜਨ ਜ਼ਰੂਰ ਪਤਲਾ ਦਿਖਾਉਂਦੀ ਹੈ ਬਾਈ। ਕੱਦ ਕਾਠ ਵਾਲੇ ਤੇ ਲੰਬਾਈ ਵਾਲੇ ਪੱਖ ਤੋਂ ਵੱਛੀ ਕਾਫੀ ਚੰਗੀ ਹੈਗੀ।
ਹਾਂਜੀ ਬਾਈ,
ਤੇ ਕਨਫਰਮ ਬਾਈ ਖੀਰੀ ਹੋਏ, ਅੰਦਰੋਂ ਅੰਦਰੋਂ ਸਾਰਾ ਸਾਫ ਆ ਕੰਮ।
ਖੀਰੀ ਬਾਈ ਜੀ, ਖੀਰੀ, ਉਹਦੀ ਆਪਣੀ ਗਾਰੰਟੀ ਹੋ ਬਾਈ ਅੰਦਰੋਂ ਦੀ, ਠੀਕ ਆ। ਕੋਈ ਬੰਦਾ, ਹਾਂ, ਜਿਹੜਾ ਬੰਦਾ ਲੈ ਕੇ ਜਾਵੇ ਆਪਦੀ ਬਾਈ ਡਾਕਟਰ ਨਾਲ ਲੈ ਕੇ ਆਵੇ, ਚੈੱਕ ਕਰਾ ਕੇ ਲੈ ਜਾਏ।
ਹਾਂ, ਤੇ ਬਾਕੀ ਫਿਰ ਵੀ ਜਿਹੜਾ ਖਰੀਦੂਗਾ ਕਰਾ ਕੇ ਜਾਂਦਾ। ਇਹ ਵੱਛੀ ਕਿੰਨੇ ਚ ਦੇਵਾਂਗੇ ਬਾਈ ਆਪਾਂ?
ਹਾਂਜੀ ਬਾਈ ਜੀ। ਇਹਦਾ ਮੁੱਲ 30,000 ਰੁਪਈਆ ਬਾਈ ਜੀ, 28,000 ਦੀ ਜਿਸ ਨੂੰ ਬੱਸੀ ਦੇ ਦਾਂਗੇ ਬਾਈ ਜੀ ਆਪਾਂ।
ਹਾਂ, 28,000 ਦੀ।
ਹਾਂਜੀ ਬਾਈ ਜੀ।
ਠੀਕ ਹੈ, ਲਗਭਗ ਸਾਲ ਸਵਾ ਸਵਾ ਸਾਲ ਦੀ ਵੱਛੀ ਹੋਣੀ ਹੈ ਬਾਈ ਕਹਿੰਦਾ ਇਹ।
ਹਾਂਜੀ,
ਦੰਦੋ ਖੀਰੀ ਕਰੀ ਮੂੰਹ ਦੁਬਾਰਾ ਇੱਧਰ ਲੈ, ਮੂੰਹ ਤੁਹਾਨੂੰ ਦੁਬਾਰਾ ਫੇਰ ਦਿਖਾ ਦੀ।
ਕੁਆਲਿਟੀ ਦੇਖ ਬਾਈ, ਲੈ।
ਹਾਂ, ਵੱਛੀ ਸੋਹਣੀ ਹੈ ਨਾ।
ਹਾਂ ਬਾਈ,
ਠੀਕ ਹੈ ਵੀਰੇ। ਤੇ ਅੱਗੇ ਆਪਣੇ ਕੋਲ 4 ਨੰਬਰ ਤੇ ਨਾ, ਇਹ ਕਿੰਨੀ ਕੁ ਉਮਰ ਦੀ ਆ?
4 ਨੰਬਰ ਬਾਈ ਜੀ। ਇਹ ਵੀ 13 ਮਹੀਨਿਆਂ ਦਾ ਬੱਚਾ ਹੀ ਆ ਬਾਈ।
ਠੀਕ, ਪਿੱਛੋਂ ਆਹ ਬਹੁਤ ਆ ਨਾ, ਆ ਪੁੱਠਾ ਪੱਠਾ ਬੜਾ
ਹਾਂ, ਚੌੜੀ ਚੌੜੀ ਪੁੱਠਾ ਬਾਟਾ ਬਹੁਤ ਚੌੜਾ ਬਾਈ ਵੱਛੀ ਦਾ, ਵਜਨ ਵਜੂਦ ਫੁੱਲ ਆਗਾ ਹਨਾ।
ਵਧੀਆ, ਫੀਡ ਤਾਂ ਸੰਭੀ ਵੀ ਵੱਛੀ ਨਾ।
ਹਾਂਜੀ ਹਾਂ, ਲੈਗ ਸਕੋਰ ਕੋਈ ਐ ਖੜਨ ਜੇ ਕੋਈ ਲੱਤ ਲੁੱਤ ਦੀ ਐ ਨਹੀਂ ਗੱਲ ਹੈਗੀ ਬਾਈ ਕੋਈ।
ਸਹੀ ਆ।
ਹਾਂ,
ਲੈ ਤੋਰ ਦੇ ਬਾਈ। ਇਹ ਵੱਛੀ ਆ ਗਿਆ ਆਪਣੇ ਕੋਲੇ 4 ਨੰਬਰ ਤੇ। ਤਾਂ ਇੱਥੋਂ ਸ਼ਰੀਰ ਦੀ ਬਣਤਰ ਦੇਖੋ, ਮਤਲਬ ਗੱਭਣ ਹੋਣ ਦੇ ਬਿਲਕੁਲ ਕਾਬਲ ਆ ਗਏ ਤਿੰਨੇ ਬੱਚੇ।
ਬਿਲਕੁਲ ਕਾਬਲ ਆ ਬਾਈ, ਵਜਨ ਵਜੂਦ ਐ ਨਹੀਂ ਹੈਗਾ ਵੀ ਜਾ ਕੇ ਕੋਈ ਅਗਲਾ ਕੋਈ ਲਿੱਸੀ ਆ ਹੈ।
ਹਾਂ ਹਾਂ, ਪੱਧਰੀ ਪੁੱਧਰੀ ਪੂਰੀ ਆ ਗਈ ਨਾ, ਚੌੜੀ ਚੌੜੀ ਤਾਂ ਸਹੀ ਆ ਵੀਰੇ।
ਹਾਂ ਹਾਂਜੀ ਹਾਂ ਬਾਈ, ਹਾਂ
ਲਗਭਗ ਸਾਲ ਤੋਂ ਥੋੜਾ ਘਣਾ ਉੱਪਰ ਆ ਬੱਚਾ, ਤੇ ਬਾਕੀ ਮੂੰਹ ਤੁਹਾਨੂੰ ਦੇਖ ਕੇ ਪਤਾ ਲੱਗਦਾ ਵੀ ਇੰਨੀ ਕੁ ਉਮਰ ਹੋਣੀ, ਤੇ ਦੰਦੋਂ ਬਿਲਕੁਲ ਕਨਫਰਮ ਖੀਰੀ ਹੋਊਗੀ ਨਾ।
ਖੀਰੀ ਆ ਬਾਈ ਜੀ।
ਹਾਂ, ਤੇ ਇਹ ਇਹਦੇ ਸੀ ਉਹ ਜਿਹੜਾ ਨਿਸ਼ਾਨ ਜਿਹਾ ਬਚੀ ਜੀ,
ਹਾਂਜੀ ਹਾਂ, ਇਹਦੇ ਆ ਬਾਈ ਜੀ, ਉਹ ਮਾੜਾ ਜਿਹਾ ਮਗਰਲੇ ਪਾਸੇ ਆ, ਉਹਦਾ ਮਾਮੂਲੀ ਜਿਹੀ ਆ ਬਾਈ।
ਦਿਖਾ ਦਿੰਦੇ ਆਪਾਂ।
ਉਹਦਾ ਜੇ ਮੰਨ ਲਾ ਵੀ ਆਪਾਂ 5-7 ਦਿਨ ਰਬੜ ਚੜਾਤੀ, ਉਹ ਲੈ ਵੀ ਜਾਊਗਾ, ਹੈ ਬਿੱਥੀ ਨਾ, ਉਹਦਾ ਜਮਾ ਨਿਸ਼ਾਨ ਜਿਹਾ ਹੀ ਆ।
ਠੀਕ ਹੈ, ਠੀਕ ਆ, ਲੈ ਦਿਖਾ ਦੇ।
ਹਾਂ, ਮਗਰਲੇ ਪਾਸੇ ਆ ਬਾਈ।
ਹਾਂ, ਆ ਚੂਚਾ ਜਾ ਨਾ।
ਹਾਂ ਹਾਂ ਹਾਂ
ਬਾਕੀ ਥਣ ਜਿਹੜਾ ਉਹ ਚਾਰ ਲੰਬੇ ਨੇਗੇ, ਇਹ ਮੰਨ ਕੇ ਜਮਾ ਥੋੜਾ ਜਿਹਾ ਅੱਧੇ ਸਾਈਜ਼ ਵੀ ਹੈ ਨਹੀਂ, ਮਸਾਂ ਘੱਟ ਹੀ ਹੈਗਾ।
ਹਾਂ ਹਾਂ, ਉਹਦਾ ਮੈਂ ਨਿਸ਼ਾਨ ਜਿਹਾ ਹੀ ਆ ਬਾਈ ਮਾੜਾ ਜਿਹਾ।
ਹਾਂ, ਉਹ ਤਾਂ ਹੱਲ ਹੋ ਜਾਊਗਾ।
ਹਾਂ, ਕਿਉਂ ਪਤਾ ਅਗਲਾ ਵੀਡੀਓ ਤੋਂ ਮੰਗਾ ਲੈਂਦਾ, ਬਾਅਦ ਚ ਅਗਲਾ ਕਹਿੰਦਾ ਬਾਈ ਤੂੰ ਦੱਸਿਆ ਨੀਗਾ ਸਾਨੂੰ।
ਤੇ ਬਾਈ ਦੱਸਣਾ ਫਰਜ਼ ਆਪਣਾ। ਹਾਂ, ਇਹ ਬੱਚੀ ਕਿੰਨੇ ਚ ਦੇ ਦਾਂਗੇ ਆਪਾਂ?
ਹਾਂ, ਦੱਸਣ ਦਾ ਫਰਜ਼ ਆ ਬਾਈ ਜੀ। ਇਹ ਵੱਛੀ ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਇਹ 26,000 ਦੀ ਵੱਛੀ ਦੇਵਾਂਗੇ।
26 ਦੀ।
ਹਾਂਜੀ ਬਾਈ।
ਠੀਕ ਆ, ਵਿੱਚੋਂ ਥੋੜਾ ਬਹੁਤਾ ਹੋ ਜੂ ਐਡਜਸਟਮੈਂਟ ਆ।
ਹਾਂਜੀ ਬਾਈ, ਥੋੜਾ ਥੋੜਾ ਮਾਨਤਾਨ ਕਰ ਦਾਂਗੇ ਬਾਈ ਜੀ ਮੌਕੇ ਤੇ।
ਬੱਚੀ ਸੋਹਣੀ ਲੈ, 26,000 ਸੁਣਾ ਵੱਛੀ ਮਿਲ ਜੂਗੀ। ਤੇ ਅੱਗੇ ਲਾਸਟ ਆ ਆਪਣੇ ਕੋਲ 5 ਨੰਬਰ ਨਾ।
ਹਾਂਜੀ ਬਾਈ। ਹਾਂਜੀ ਬਾਈ,
ਇਹ ਕਿੰਨੀ ਕੁ ਉਮਰ ਦਾ ਬੱਚਾ?
ਇਹ ਵੀ 13 ਮਹੀਨਿਆਂ ਦੀ ਵੱਛੀ ਹੈ ਬਾਈ।
ਠੀਕ ਹੈ।
ਹਾਂ, ਇਹ ਵੀ ਮੂੰਹੋਂ ਖੀਰੀ ਹੈ ਬਾਈ।
ਠੀਕ ਹੈ ਜੀ।
ਹਾਂਜੀ ਬਾਈ।
ਲਿਆ ਬਾਹਰ ਬਈ।
ਕੁਆਲਿਟੀ ਕੁਆਲਿਟੀ ਇਹਦੀ ਬਹੁਤ ਆ ਬੱਚੇ ਦੀ।
ਠੀਕ ਹੈ, ਹਾਂ ਵੱਛੀ ਸੋਹਣੀ ਇਹ ਵੀ।
ਹਾਂਜੀ।
ਬਾਕੀ ਰੰਗ ਬ੍ਰਾਂਡ ਸਾਰਾ ਬੱਚਾ ਤੁਹਾਨੂੰ ਅਲੱਗ-ਅਲੱਗ ਮਿਲਣਗੇ ਡਿਜ਼ਾਈਨ, ਇਹ ਨਹੀਂ ਹੈ ਵੀ ਇੱਕੋ ਭੰਤਾਂ ਆਈਆਂ ਨੇਗੀਆਂ ਸਾਰੇ ਤਰ੍ਹਾਂ ਥੋੜੀ।
ਹਾਂ, ਐ ਬੋਡੀ weight ਦੀ ਬਾਈ, ਕੱਦ ਕਾਠ ਵਾਲੀ ਪੂਰੀ ਆ, ਐ ਨਹੀਂ ਅਗਲਾ ਛੋਟੀ ਨਾ ਮੰਨੇ।
ਇਹ ਵੀ ਗੱਭਣ ਹੋਣ ਦੇ ਕਾਬਲ ਆ ਨਾ।
ਹਾਂ ਹਾਂ ਬਾਈ ਜੀ, ਹਾਂ।
ਕਰਮ ਵਾਲੀ ਚਾਹੇ ਮਹੀਨੇ ਨੂੰ ਟੀਕਾ ਭਰਾ ਲੇ, 2 ਮਹੀਨੇ ਨੂੰ ਭਰਾ ਲੇ, 20 ਦਿਨਾਂ ਨੂੰ ਭਰਾ ਲੇ।
ਹਾਂਜੀ ਬਾਈ।
ਠੀਕ ਆ ਬਾਈ, ਲਿਆ।
ਹੂੰ
ਇੱਥੋਂ ਤੁਹਾਨੂੰ ਫੇਸ ਕੁਆਲਿਟੀ ਤੇ ਕੰਨਾਂ ਕੋਲੇ ਬੰਤਰ ਚੈੱਕ ਕਰਾ ਦਿੰਦੇ ਆਪਾਂ।
ਹਾਂ, ਆ ਜਾ ਬਤਾ।
ਤੇ ਠੀਕ ਆ ਵੀਰੇ, ਇਹ ਵੱਛੀ ਆਪਾਂ ਕਿੰਨੇ ਦੇ ਕੌਣ ਬਾਈ?
ਇਹ ਵੱਛੀ 22,000 ਰੁਪਏ ਦੀ ਦੇ ਦਾਂਗੇ ਬਾਈ ਜੀ ਆਪਾਂ।
ਠੀਕ ਹੈ, ਮਾਨ ਤਾਂ ਹਾਰਾ ਚ ਦੇਖੋ ਫਿਕਸ ਤਾਂ ਕਿਤੇ ਕੋਈ ਹੈ ਨਹੀਂਗਾ।
ਹਾਂਜੀ ਵੀ, ਹਾਂ, ਮਾਨਤਾਨ ਮੌਕੇ ਤੇ ਸਾਰਿਆਂ ਜੀ ਹੋ ਜੂ ਬਾਈ ਜੀ।
ਇਹਦਾ 22,000 ਰੁਪਏ ਹੋ ਗਿਆ ਆਪਣਾ ਮੁੱਲ, ਤੇ ਆਹ 4 ਨੰਬਰ ਦਾ 26,000, 26,000 ਤੇ ਇਹਦਾ 28,000।
ਹਾਂਜੀ। ਇਹਦਾ 26,000 ਰੁਪਿਆ ਬਾਈ ਜੀ। ਹਾਂਜੀ। ਇਹਦਾ 28,000 ਰੁਪਿਆ ਬਾਈ ਜੀ।
ਠੀਕ ਹੈ, 28 ਤੇ ਇਹਦਾ ਆਪਣਾ 17 17 ਹੋ ਗਿਆ, 17 ਹੀ ਵੱਛੀ ਦਾ ਹੋ ਗਿਆ, 17 ਹੀ ਕੱਟੀ ਦਾ ਹੋ ਗਿਆ।
ਹਾਂਜੀ। 17,000 ਰੁਪਿਆ ਤੇ 17 ਹੀ ਕੱਟੀ ਦਾ ਬਾਈ। ਹਾਂਜੀ ਬਾਈ।
ਤੇ ਕੱਟੀ ਤੁਹਾਨੂੰ ਫੇਰ ਨਿਗਾਹ ਮਰਾ ਦੇਣਾ।
ਹਾਂ,
ਟੋਟਲ 5 ਨਾਗ ਹੋ ਗਏ ਬਾਈ ਕੋਲੇ। ਤੇ ਆਹ ਵੱਛੀ ਤੁਹਾਨੂੰ ਦੁਬਾਰਾ ਫਿਰ ਇੱਕ ਚੈੱਕ ਕਰਾ ਦੇਣਾ ਗਾ। ਤੇ ਚੰਗੀ ਆ ਵੱਛੀ ਤੇ ਸਮਝ ਗਈ ਨਾ, ਆਉਣ ਵਾਲੇ ਸਮੇਂ ਵਧੀਆ ਸਾਡੇ ਜਿਹੜੀ ਗਾਂ ਤਿਆਰ ਹੋ ਜਾਊਗੀ, ਚੰਗੀ ਆ ਕੁਆਲਿਟੀ।
ਕੁਆਲਿਟੀ।
ਬਾਕੀ ਖਰੀਦਣ ਵਾਲਾ ਭਰਾ ਦਾ ਮਨ ਕੀ ਕਹਿੰਦਾ ਇਹ ਉਹ ਤੇ ਡਿਪੈਂਡ ਕਰਦਾ। ਤੇ ਪਿੰਡ ਸਹਿਣਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗਾ ਬਾਈ ਨੂੰ ਬਰਨਾਲਾ। ਤੇ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।